ਕੀ ਤੁਹਾਨੂੰ ਵੀ ਜ਼ਿੰਦਗੀ ਦੇ ਵਿੱਚ ਕਿਸੇ ਕੁੜੀ ਜਾਂ ਮੁੰਡੇ ਨੇ ਧੋਖਾ ਦਿੱਤਾ ਹੈ? ਤਾਂ ਧੋਖੇ ਦੇ ਪਿੱਛੇ ਦਾ ਵਿਗਿਆਨੀਆਂ ਨੇ ਕੀ ਕਾਰਨ ਦਿੱਤਾ ਹੈ, ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਦਰਅਸਲ ਕੋਈ ਵੀ ਧੋਖਾ ਕੋਈ ਮੁੰਡਾ ਜਾਂ ਕੁੜੀ ਨਹੀਂ ਦਿੰਦੀ, ਉਹਨਾਂ ਦੇ ਅੰਦਰਲੇ ਹਾਰਮੋਨ ਇਸ ਦੇ ਲਈ ਜ਼ਿੰਮੇਵਾਰ ਹੁੰਦੇ ਨੇ। ਬੇਵਫਾਈ ਕਰਨ ਦੇ ਲਈ ਜਾਂ ਧੋਖਾ ਕਰਨ ਵਾਲੇ ਲੋਕਾਂ ਦੇ ਅੰਦਰ ਕਿਹੜਾ ਹਾਰਮੋਨ ਹੁੰਦਾ ਹੈ, ਸੁਣ ਕੇ ਵੀਡੀਓ ਸ਼ੇਅਰ ਜ਼ਰੂਰ ਕਰਨਾ। ਬੇਵਫਾਈ ਕਰਨ ਵਾਲੇ ਲੋਕਾਂ ਦੇ ਅੰਦਰ ਇਹ ਹਾਰਮੋਨ ਹੁੰਦਾ ਹੈ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਦਰਅਸਲ ਹਾਰਵਰਡ ਯੂਨੀਵਰਸਿਟੀ ਅਤੇ ਆਸਟਿਨ ਦੀ ਯੂਨੀਵਰਸਿਟੀ ਆਫ ਟੈਕਸਸ ਦੇ ਵਿੱਚ ਖੋਜ ਜਿਹੜੀ ਹੋਈ ਹੈ, ਜਿਸ ਦੇ ਵਿੱਚ ਇਹ ਪਾਇਆ ਗਿਆ ਕਿ ਮਨੁੱਖਾਂ ਦੇ ਵਿੱਚ, ਅਰਥਾਤ ਬੰਦਿਆਂ ਦੇ ਵਿੱਚ ਜਾਂ ਪੁਰਸ਼ਾਂ ਅਤੇ ਔਰਤਾਂ ਦੋਵਾਂ ਦੇ ਵਿੱਚ ਵਾਧੂ ਟੈਸਟੋਸਟੀਰੋਨ ਅਤੇ ਕੋਰਟੀਸੋਲ ਹਾਰਮੋਨ ਜਿਹੜੇ ਨੇ, ਉਹ ਬੇਵਫਾਈ ਤੇ ਅਨੈਤਿਕ ਵਿਵਹਾਰ ਦੇ ਲਈ ਜ਼ਿੰਮੇਵਾਰ ਹੁੰਦੇ ਨੇ। ਜਿਨ੍ਹਾਂ ਲੋਕਾਂ ਦੇ ਵਿੱਚ ਇਹ ਹਾਰਮੋਨ ਜ਼ਿਆਦਾ ਹੋ ਜਾਂਦੇ ਨੇ, ਉਹ ਆਪਣੇ ਪਾਰਟਨਰ ਨੂੰ ਧੋਖਾ ਦੇਣ ਤੋਂ ਬਾਅਦ ਖੁਸ਼ ਮਹਿਸੂਸ ਕਰਦੇ ਨੇ। ਦਰਅਸਲ ਯੂਨੀਵਰਸਿਟੀ ਆਫ ਟੈਕਸਸ ਦੇ ਮਨੋਵਿਗਿਆਨ ਦੇ ਪ੍ਰੋਫੈਸਰ ਰਾਬਰਟ ਯੋਸਫ ਦਾ ਕਹਿਣਾ ਹੈ ਕਿ ਹਾਰਮੋਨ ਸਾਡੇ ਵਿਵਹਾਰ ਨੂੰ ਕਿਵੇਂ ਪ੍ਰਭਾਵਿਤ ਕਰਦੇ ਨੇ, ਇਨਸਾਨ 19ਵੀਂ ਸਦੀ ਦੇ ਸ਼ੁਰੂ ਤੋਂ ਇਸ ਗੱਲ ਤੋਂ ਜਾਣੂ ਹੈ, ਪਰ ਕਈ ਤਾਜ਼ਾ ਖੋਜਾਂ ਨੇ ਖੁਲਾਸਾ ਕੀਤਾ ਹੈ ਕਿ ਇਹ ਹਾਰਮੋਨ ਤੁਹਾਡੇ ਵਿਵਹਾਰ ਨੂੰ ਬਦਲਣ ਦੀ ਸਮਰੱਥਾ ਕਿਵੇਂ ਰੱਖਦੇ ਨੇ। ਸੋ ਬੇਵਫਾਈ ਜਿਹੜੇ ਲੋਕ ਕਰਦੇ ਨੇ, ਸ਼ਾਇਦ ਉਹਨਾਂ ਦੇ ਅੰਦਰ ਇਹ ਹਾਰਮੋਨ ਜਿਹੜਾ ਕਾਫੀ ਜ਼ਿਆਦਾ ਵੱਧ ਜਾਂਦਾ ਹੈ, ਜਿਸ ਕਰਕੇ ਉਹ ਧੋਖਾ ਦੇਣ ਵੇਲੇ ਇੱਕ ਮਿੰਟ ਵੀ ਨਹੀਂ ਸੋਚਦੇ, ਇੱਕ ਮਿੰਟ ਵੀ ਨਹੀਂ ਸੋਚਦੇ, ਸਗੋਂ ਜਲਦੀ ਮੂਵ ਔਨ ਹੋ ਜਾਂਦੇ ਨੇ। ਤੁਸੀਂ ਕਿਵੇਂ ਦੇਖਦੇ ਹੋ? ਕਮੈਂਟ ਕਰਕੇ ਰਾਏ ਜ਼ਰੂਰ ਦੱਸਣਾ।
ਪਿਆਰ ਕਰਨਾ ਜਾਂ ਛੁਡਵਾਉਣਾ, ਵਸ਼ੀਕਰਨ, ਲਵ ਮੈਰਿਜ, ਪ੍ਰੇਮੀ ਨੂੰ ਮਨਾਉਣਾ, ਘਰ ਵਾਲੇ ਮਨਾਉਣਾ, ਪਤੀ ਪਤਨੀ ਵਿੱਚ ਝਗੜਾ, ਆਪਸੀ ਅਣਬਣ, ਸੱਸ ਨੂੰਹ ਦਾ ਝਗੜਾ, ਕਿਸੇ ਦਾ ਬੇਟਾ ਕਿਸੇ ਦੂਸਰੇ ਦੇ ਕਹਿਣੇ 'ਚ ਹੈ ਜਾਂ ਕਿਸੇ ਦੀ ਬੇਟੀ ਕਿਸੇ ਦੂਸਰੇ ਦੇ ਕਹਿਣੇ 'ਚ ਹੈ, ਪ੍ਰੇਮੀ ਪ੍ਰੇਮਿਕਾ 'ਚ ਅਣਬਣ, ਵਿਦੇਸ਼ ਯਾਤਰਾ, ਲਾਟਰੀ ਸਪੈਸ਼ਲਿਸਟ, ਕਿਸੇ ਵੀ ਸਮੱਸਿਆ ਦੇ ਲਈ ਫੋਨ ਕਰੋ। ਹਰ ਸਮੱਸਿਆ ਦਾ ਸਮਾਧਾਨ ਸਿਰਫ 3 ਘੰਟੇ ਵਿੱਚ। ਵਿਸ਼ਵ ਪ੍ਰਸਿੱਧ ਬਾਬਾ ਹਰਦੀਪ ਜੀ, ਗੋਲਡ ਮੈਡਲਿਸਟ ਨੂੰ ਫੋਨ ਕਰੋ, ਜਿਨ੍ਹਾਂ ਦਾ ਨੰਬਰ ਹੈ
09592471407।
ਤੇ ਦੇਰ ਕਿਸ ਗੱਲ ਦੀ, ਹੁਣੇ ਬਾਬਾ ਹਰਦੀਪ ਜੀ ਨੂੰ ਕਾਲ ਲਗਾਓ, ਸਮਾਧਾਨ ਪਾਓ, ਜਿਨ੍ਹਾਂ ਦਾ ਨੰਬਰ ਹੈ
09592471407।